ਬੱਤੀ ਆਉਂਦੀ ਹੈ ਨਾ ਦਿਨੇ ਫਿਰ ਖੇਤਾਂ ਵਾਲੀ ਹੁਣ, ਕਿਉਂਕਿ ਮੈਂ ਰਾਤ ਨੂੰ ਜਾਂਦਾ ਰਿਹਾ। ਜਦੋਂ ਮੈਂ ਰਾਤ ਨੂੰ ਜਾਂਦਾ ਸੀ ਨਾ ਖੇਤ ਪਾਣੀ ਲਾਉਣ, ਉਹ ਕਹਿੰਦੇ ਰਾਤ ਨੂੰ ਡੇਢ ਵਜੇ ਲਾਈਟ ਆਊਗੀ ਜੀ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਚ। ਹੁਣ ਤਾਂ ਐਂ ਛੱਡ ਕੇ ਆ ਜਾਂਦੇ ਹਾਂ। ਸੋ ਮੈਂ ਉਦੋਂ ਵੀ ਸੋਚਦਾ ਹੁੰਦਾ ਸੀ, ਕਦੇ ਕੋਈ ਸੱਪ ਲੰਘ ਗਿਆ ਕੋਲ ਦੀ, ਕਦੇ ਸੱਪ ਦੇ ਉੱਤੋਂ ਦੀ ਲੰਘ ਗਏ ਆਪਾਂ। ਤੇ ਮੈਂ ਸੋਚਦਾ ਹੁੰਦਾ ਸੀਗਾ ਵੀ ਜੇ ਕਿਤੇ ਮੌਕਾ ਮਿਲਿਆ ਵੀ ਬਾਕੀ ਸਾਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਉਹ ਸਵੇਰੇ ਨੌਂ ਤੋਂ ਪੰਜ ਵਜੇ ਤੱਕ ਲੱਗਦੇ ਨੇ, ਉਹ ਕਿਸਾਨਾਂ ਦਾ ਦਫ਼ਤਰ ਕਿਉਂ ਰਾਤ ਨੂੰ ਲਾਉਂਦੇ ਆ ਡੂਢ ਵਜੇ? ਮੈਂ ਕਿਹਾ ਵੀ ਇਹ ਕਰਾਂਗੇ, ਦਿਨੇ ਕਰਤੀ ਹੁਣ ਸਾਰ ਬੱਤੀ, ਘਰਾਂ ਵਾਲੀ ਬੱਤੀ ਫਿਰ ਬਿਲਕੁਲ ਮੁਫਤ ਹੈ। ਆਮ ਆਦਮੀ ਕਲੀਨਿਕ ਖੋਲ ਰਹੇ, ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ, ਨੌਕਰੀਆਂ ਮਿਲ ਰਹੀਆਂ ਨੇ। ਆ ਮੈਂ ਹੁਣੀ ਪਿੰਡ ਜਾ ਕੇ ਆਇਆ ਕੋਟ ਧਰਮਚੰਦ ਕਲਾਂ, ਦਸ ਨੌਕਰੀਆਂ ਇੱਕ ਪਿੰਡ 'ਚ ਮਿਲੀਆਂ ਹੋਈਆਂ। ਉਹ ਕਹਿੰਦੇ ਜੀ ਸਾਡੇ ਤਾਂ ਕਮਾਲ ਹੀ ਹੋ ਗਈ, ਸਾਡੇ ਪਿੰਡ 'ਚ ਪਹਿਲਾਂ ਕੋਈ ਸਰਕਾਰੀ ਨੌਕਰੀ ਨਹੀਂ ਮਿਲੀ ਸੀ। ਨੌਕਰੀਆਂ ਤਾਂ ਇਹ ਦਿੰਦੇ ਹੀ ਨਹੀਂ ਸੀ ਕਿਸੇ ਨੂੰ, ਜੇ ਜੇ ਨੰਬਰ ਵੀ ਆ ਜਾਂਦੇ ਆਪਣੇ ਨੌਕਰੀਆਂ ਜੋਗੇ ਤਾਂ ਵੀ ਨਹੀਂ ਦਿੰਦੇ ਸੀ, ਕਿਉਂਕਿ ਪੈਸੇ ਨਹੀਂ ਹੈਗੇ ਸੀ, ਸਿਫਾਰਿਸ਼ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ ਸੀ। ਸੋ ਤੁਸੀਂ ਪੜ੍ਹੋ, ਜਵਾਕਾਂ ਨੂੰ ਕਹੋ ਕਿ ਪੜ੍ਹੋ, ਪੇਪਰ ਦਿਓ, ਨੰਬਰ ਆ ਗਏ ਤਾਂ ਸਰਕਾਰ ਦਾ ਟੈਲੀਫੋਨ ਤੁਹਾਨੂੰ ਆਊਗਾ ਵੀ ਆ ਜਾ ਬਈ, ਆਹ ਕੁਰਸੀ ਤੈਨੂੰ ਉਡੀਕੀ ਜਾਂਦੀ ਹੈ, ਕੁਰਸੀ ਤੇਰਾ ਇੰਤਜ਼ਾਰ ਕਰਦੀ ਹੈ। ਤੇ ਨਹੀਂ, ਬਹੁਤ ਵਧੀਆ, ਹਰਮੀਤ ਸੰਧੂ ਜੀ ਦਾ ਬਹੁਤਾ ਪਿਆਰ ਤੁਹਾਡੇ ਪਿੰਡਾਂ 'ਚ ਹੈ। ਪਿੰਡਾਂ ਜਿਹੜੇ ਪਿੰਡ ਵੀ ਜਾਂਦਾ, ਮੈਂ ਕੱਲ ਵੀ ਢੰਡ ਤੋਂ ਸ਼ੁਰੂ ਹੋਇਆ, ਉਹ ਗੱਗੋ ਬੂਹਾ ਤੱਕ ਗਿਆ, ਸਾਰੇ ਪਿੰਡਾਂ 'ਚ, ਕਲਸ ਗਿਆ, ਨੌਸ਼ਹਿਰਾ ਡਾਲਾ ਢਾਲਾ ਗਿਆ, ਸਾਰੇ ਪਿੰਡ ਜਿਹੜੇ ਚੀਮਾ ਹਨਾ, ਰਸੂਲਪੁਰ, ਮੈਨੂੰ ਪਿੰਡਾਂ ਦੇ ਨਾਮ ਵੀ ਯਾਦ ਹੋ ਗਏ। ਤੇ ਪਿਆਰ ਇੰਨਾ। ਮਹਿਲਾ ਵਾਲੇ ਤਾਂ ਉਹਦਾ ਮੇਰਾ ਨਾਂ ਸੁਣ ਕੇ ਚੀਕਾਂ ਮਾਰਦੇ ਉਹ ਤਾਂ। ਅੱਛਾ, ਉਹਨੂੰ ਕਿਵੇਂ ਲੱਗੇ ਪਿੰਡ? ਉਹ ਤਾਂ ਟੈਂਪਰੇਚਰ ਪੁੱਛ ਕੇ ਬਾਹਰ ਆਉਂਦੇ ਆ ਵੀ ਤਾਪਮਾਨ ਕਿੰਨਾ ਹੈ, ਉਹ ਕਹਿੰਦੇ ਚਾਲੀ ਡਿਗਰੀ। ਉਹ no, too hot, too hot. ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਹਾਨੂੰ ਤਾਂ ਕੁਝ ਕਹਿਣ ਦੀ ਲੋੜ ਨਹੀਂ, ਮੈਂ ਦੇਖ ਲਈਆਂ ਅੱਖਾਂ ਤੁਹਾਡੀਆਂ। ਤੁਸੀਂ ਤਾਂ ਤੁਸੀਂ ਤਾਂ ਕਹਿੰਦੇ ਵੀ ਕੱਲ ਨੂੰ ਹੀ ਪਵਾ ਲਓ ਵੋਟਾਂ, ਪੜਾਸ ਜੀ ਕੱਢ ਲਈਏ ਛੇਤੀ। ਤੁਹਾਡੇ ਹੁੰਦੇ ਕਾਹਦੇ ਘਬਰਾਹਟ ਹੈ ਜੀ? ਬਸ ਇਹ ਆ ਵੀ ਲੜਦੀਆਂ ਫੌਜਾਂ ਹੁੰਦੀਆਂ, ਨਾ ਜਰਨੈਲ ਦਾ ਹੁੰਦਾ, ਕੰਮ ਤੁਸੀਂ ਕਰਨਾ, ਨਾ ਉਹ ਮੇਰਾ ਲੱਗ ਜਾਂਦਾ, ਮੈਂ ਤਾਂ ਤੁਹਾਡੇ ਨਾਲ ਹੀ ਆ। ਉਹ ਮਾਵਾਂ ਬੈਠੀਆਂ ਨੇ, ਬੱਚੇ ਖੜੇ ਨੇ ਜੀ। ਅੱਛਾ ਅੱਛਾ, ਪੁਰਾਣਾ ਪਿੰਡ ਤੁਹਾਡਾ, ਵਾਹ ਵਾਹ ਜੀ। ਹਾਂ ਨਾ, ਜ਼ਿੰਦਗੀ 'ਚ ਕੀ ਆ, ਤੂੰ ਤਾਂ ਮਹੀਨੇ ਬਾਅਦ ਦੇਖੀ ਤੂੰ, ਜ਼ਿੰਦਗੀ ਤਾਂ ਲੰਬੀ ਹੋਵੇ, ਮਹੀਨੇ ਬਾਅਦ ਹੀ ਬਣ ਜਾਣਾ ਹੈ। ਹਾਂ, ਨਾ, ਮੈਂ ਆਉਂਦੇ ਹੋਏ ਦੱਸਦਾ ਸੀਗਾ, ਉੱਥੇ ਸਾਹਮਣੇ ਜਦੋਂ ਆ ਰਹੇ ਸੀ ਤਾਂ ਇੱਕ ਮਾਂ ਜਿਹੜੀ ਹੈ ਉਹ ਮਸ਼ੀਨ ਨਾਲ ਕੁਤਰ ਰਹੀ ਸੀ, ਟੋਕਾ ਕੁਤਰ ਰਹੀ ਸੀ। ਮੈਂ ਸੰਧੂ ਸਾਹਿਬ ਨੂੰ ਦੱਸਿਆ, ਮੈਂ ਕਿਹਾ ਮੈਂ ਇਹ ਕੀਤਾ ਹੋਇਆ ਜੀ, ਮੈਂ ਤੇ ਮੇਰੀ ਮਾਂ ਮਸ਼ੀਨ ਗੇੜਦੇ ਸੀ, ਭੈਣ ਸਾਡੀ ਰੁੱਗ ਲਾਉਂਦੀ ਸੀ, ਕੜਬ ਦੇ ਟਾਂਡੇ, ਚਰੀ ਦੇ ਟਾਂਡੇ, ਬਰਸੀਮ ਅਸੀਂ ਕੁਤਰਦੇ ਰਹੇ। ਇਹ ਜਿਨ੍ਹਾਂ ਨੇ ਪਿੰਡੇ ਤੇ ਹੰਡਾਈਆਂ ਹੋਣ ਉਹਨਾਂ ਨੂੰ ਹੀ ਪਤਾ ਹੁੰਦਾ ਜੀ ਕਿ ਗਰੀਬੀਆਂ ਕੀ ਹੁੰਦੀਆਂ ਨੇ ਜਾਂ ਪਿੰਡਾਂ ਦੀਆਂ ਦੁਸ਼ਵਾਰੀਆਂ ਕੀ। ਕੈਪਟਨ ਦੀ ਕੁੜੀ ਨੂੰ ਕੀ ਪਤਾ ਇੱਥੇ ਹੁਣ? ਉਹ ਤਾਂ ਉਹ ਤਾਂ ਉੱਥੇ ਪਟਿਆਲੇ ਬੋਲੀ ਸੀ, ਪਟਿਆਲੇ ਬੋਲੀ ਜਿੱਤੇ ਪਹਿਲੇ ਦਿਨ ਬੋਲੀ ਨਾ, ਉਹਨੇ ਕਹਿਣਾ ਸੀ ਵੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਇੱਕ ਸੌ ਚੁਤਾਲੀ ਕਰੋੜ ਰੁਪਈਆ ਖਰਚਿਆ, ਤੇ ਉਹਨੇ ਬੋਲਿਆ, ਕਹਿੰਦੀ ਮੇਰੇ ਪਿਤਾ ਜੀ ਨੇ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਇੱਕ ਸੌ ਚੁਤਾਲੀ ਕਰੋੜ ਰੁਪਈਏ ਖਰਚੇ। ਮੈਂ ਸਮਝ ਗਿਆ, ਮੈਂ ਕਿਹਾ ਸੌ ਤਾਂ ਕਹਿਣਾ ਆਉਂਦਾ, ਚੁਤਾਲੀ ਕਹਿਣਾ ਨਹੀਂ ਆਉਂਦਾ। ਕਦੇ ਪੜ੍ਹੇ ਹੀ ਨਹੀਂ ਚੁਤਾਲੀ, ਪੰਤਾਲੀ, ਛਿਆਲੀ, ਸੰਤਾਲੀ, ਅਠਤਾਲੀ, ਉਣੰਜਾ, ਪੰਜਾਹ ਪੜ੍ਹੇ ਹੀ ਨਹੀਂ ਕਦੇ। ਹਜੇ ਤਾਂ ਉਣਹੱਤਰ ਉਨਾਸੀਆਂ 'ਚ ਨਹੀਂ ਫਸੇ ਇਹ। ਉਹਨਾਂ ਨੇ ਬੜੇ ਦੁਖੀ ਕੀਤੇ ਉਣਹੱਤਰ, ਉਨਾਸੀ, ਉਣਾਨਵੇਂ, ਉਹ ਚੋਂ ਨਾ ਪਤਾ ਲੱਗਿਆ ਓਏ ਕਿਹੜਾ ਕਿੱਥੋਂ ਲਿਖਣਾ, ਕਿਹੜਾ ਕਿਵੇਂ। ਸੋ ਇਸ ਕਰਕੇ ਆਪਾਂ ਤਾਂ ਊੜੇ ਆੜੇ ਵਾਲੇ ਤੇ ਨੌਵੇਂ ਕਲਾਸ 'ਚ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ ਵਾਲੇ ਪਹਾੜੇ ਜਾਣਦੇ ਆਪਾਂ। ਆਪਾਂ ਕੈਲਕੂਲੇਟਰਾਂ ਵਾਲੇ ਨਹੀਂ ਹੈਗੇ, ਆਪਾਂ ਤਾਂ ਮੂੰਹ ਜ਼ਬਾਨੀ ਯਾਦ ਨੇ ਅੱਠ ਅੱਠ ਚੌਂਹਠ, ਨੌਂ ਅੱਠ ਬਹੱਤਰ, ਠੀਕ ਹੈ ਨਾ? ਸੋ ਤੁਹਾਡੇ ਵਰਗੇ ਆ, ਐਂ ਰਹਾਂਗੇ। ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਹਾਡੇ ਚਿਹਰਿਆਂ ਤੇ ਥੋੜੀ ਬਹੁਤ ਮੁਸਕਰਾਹਟ ਦੇਖ ਕੇ ਵੀ ਖੁਸ਼ੀ ਹੋਈ। ਹੋਰ ਹਾਸੇ ਹਜੇ ਆਉਣੇ ਨੇ। ਪਹਿਲਾਂ ਨਾ ਪਹਿਲਾਂ ਵਾਲਿਆਂ ਨੇ ਖੋਹ ਲਏ ਆਪਣੇ ਹਾਸੇ, ਚਿੱਟੇ ਚੁੱਟੇ ਚ ਪਾਤੇ ਆਪਣੇ ਬੱਚੇ, ਹਨਾ, ਬੇਰੁਜ਼ਗਾਰੀਆਂ ਚ ਪਾਤੇ, ਹਨਾ, ਪਿੰਡਾਂ ਚੋਂ ਰੌਣਕਾਂ ਉੱਡ ਗਈਆਂ ਸੀ, ਹੁਣ ਰੌਣਕਾਂ ਪਿੱਪਲਾਂ ਬੋਹੜਾਂ ਥੱਲੇ ਦੁਬਾਰੇ ਵਾਪਸ ਲੈ ਕੇ ਆਵਾਂਗੇ।